ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਗਰਮੀ ਬਹੁਤ ਜ਼ਿਆਦਾ ਹੈ ਕਿਉਂਕਿ ਸਾਡੇ ਪਹਿਲਾਂ ਮੀਂਹ ਪੈ ਕੇ ਹਟਿਆ ਹੈ, ਪਰ ਮੌਸਮ ਠੰਡਾ ਹੈ ਥੋੜਾ ਜਿਹਾ, ਬਾਹਰ ਮਤਲਬ ਇੰਨੀ ਧੁੱਪ ਨਹੀਂ ਹੈਗੀ ਤੇ ਗਰਮੀ ਬਹੁਤ ਜ਼ਿਆਦਾ ਹੈ। ਹਾਂਜੀ, ਤੇ ਬੱਚੇ ਜਿਹੜੇ ਉਹ ਦੁਪਹਿਰੇ ਮੰਗ ਰਹੇ ਸੀ ਕਿ ਮੰਮਾ ਮਟਰ ਬਣਾ ਕੇ ਦਿਓ, ਤੇ ਦੁਪਹਿਰੇ ਗਰਮੀ ਬਹੁਤ ਜ਼ਿਆਦਾ ਸੀ ਤੇ ਇੱਕ ਬਾਰਿਸ਼ ਹੋ ਰਹੀ ਸੀ ਥੋੜੀ ਜੀ, ਤੇ ਮੈਂ ਸੋਚਿਆ ਚਲੋ ਹੁਣ ਸ਼ਾਮ ਜਿਹੇ ਦਾ ਵੇਲਾ ਹੈ ਤੇ ਮੈਂ ਇਹਨਾਂ ਤੁਹਾਨੂੰ ਮਟਰ ਬਣਾ ਦਿੰਨੀ ਆ। ਹਾਂਜੀ, ਤੇ ਆਹ ਲਿਆ ਏ ਆਪਾਂ ਕਣਕ ਦਾ ਆਟਾ, ਇਹ ਆਪਾਂ ਦੋ ਵਾਰੀ ਛਾਣ ਲਿਆ ਛਾਨਣੀ ਨਾਲ। ਹਾਂਜੀ, ਕੋਈ ਆਪਾਂ ਕੱਪੜੇ ਨਾਲ ਨਹੀਂ ਛਾਨਿਆ, ਕੋਈ ਕਿਸੇ ਨਾਲ ਨਹੀਂ, ਤੇ ਬਸ ਆਪਾਂ ਦੋ ਵਾਰੀ ਛਾਨਣੀ ਨਾਲ ਹੀ ਛਾਨਿਆ ਹੈ ਕਣਕ ਦਾ ਆਟਾ। ਦੇਖੋ ਕਿੰਨਾ ਚਿੱਟਾ ਹੈ। ਤੇ ਹੁਣ ਆਪਾਂ ਬਣਾਉਣ ਲੱਗੇ ਆ ਮਟਰ ਤੇ ਮੱਠੀਆਂ ਬੱਚਿਆਂ ਲਈ ਤੇ ਛੋਟੀ ਮਟਰੀ। ਹਾਂਜੀ, ਇਹ ਬਾਜ਼ਾਰੋਂ ਲਿਆਂਦੇ ਹਨ, ਖਾਂਦੇ ਆ ਤੇ ਉਹ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਬਣੀ ਹੁੰਦੀ ਹੈ, ਤੇ ਆਪਾਂ ਸੋਚਿਆ ਚਲੋ ਆਪਾਂ ਤੁਹਾਨੂੰ ਘਰੇ ਬਣਾ ਦਿੰਦੇ ਆ। ਹਾਂਜੀ, ਤੇ ਹੁਣ ਆਪਾਂ ਬਣਾਉਣ ਲੱਗੇ ਆ। ਆਹ ਮੈਂ ਕਾਲੀ ਮਿਰਚ ਤੇ ਜੀਰਾ ਜਿਹੜਾ ਉਹ ਪੀਹਾ ਹੋਇਆ ਏ। ਸਭ ਤੋਂ ਪਹਿਲਾਂ ਕਾਲੀ ਮਿਰਚ ਤੇ ਜੀਰਾ ਰਲਾਵਾਂਗੇ ਵਿੱਚ। ਹਾਂਜੀ, ਤਿਆਰ ਕਰਨ ਦੇ ਲਈ। ਹਾਂਜੀ, ਹੁਣ ਮੈਂ ਪਾਵਾਂਗੀ ਨਮਕ। ਕਾਲੀ ਮਿਰਚ ਤੇ ਜੀਰਾ ਜਿਹੜਾ ਉਹ ਪਾ ਲਿਆ ਏ, ਹੁਣ ਨਮਕ ਪਾਵਾਂਗੇ ਸਵਾਦ ਅਨੁਸਾਰ। ਹਾਂਜੀ, ਤੇ ਥੋੜਾ ਜਿਹਾ ਆਪਾਂ ਗਰਮ ਮਸਾਲਾ ਜਿਹੜਾ ਉਹ ਪਾ ਲੈਂਦੇ ਆ। ਹਾਂਜੀ, ਤੇ ਥੋੜੀ ਜਿਹੀ ਲਾਲ ਮਿਰਚ ਜਿਹੜੀ ਉਹ ਪਾ ਲਾਂਗੇ। ਹਾਂਜੀ, ਤੇ ਥੋੜੀ ਜਿਹੀ ਹਲਦੀ, ਚੁਟਕੀ ਇੱਕ ਹੀ ਬਸ। ਹਾਂਜੀ, ਬਸ ਰੰਗ ਦੇ ਲਈ ਮਾੜੀ ਜਿਹੀ ਹਲਦੀ ਪਾਉਣੀ, ਫਿੱਕਾ ਜਿਹਾ ਰੰਗ। ਹਾਂਜੀ, ਤੇ ਹੁਣ ਇਹਦੇ ਵਿੱਚ ਪਾਵਾਂਗੇ ਰਿਫਾਇੰਡ ਦੇ 2 ਚਮਚ। ਗਾਇਜ਼, ਹੁਣ ਆਪਾਂ ਇਹਦੇ ਵਿੱਚ ਰਿਫਾਇੰਡ ਪਾਵਾਂਗੇ 2 ਚਮਚ। ਹਾਂਜੀ, ਤੇ ਹੁਣ ਆਪਾਂ ਇਹਨੂੰ ਸੁੱਕੇ ਨੂੰ ਸਾਰਾ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਦੋਨਾਂ ਹੱਥਾਂ ਦੀ ਸਹਾਇਤਾ ਨਾਲ। ਹਾਂਜੀ, ਇੱਦਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਹੈ। ਹਾਂਜੀ, ਹੁਣ ਆਪਾਂ ਥੋੜਾ ਥੋੜਾ ਪਾਣੀ ਮਿਲਾਉਂਦੇ ਹੋਏ ਪਹਿਲਾਂ ਆਪਾਂ ਰਿਫਾਇੰਡ ਤੇ ਮਸਾਲੇ ਸਾਰੇ ਐ ਚੰਗੀ ਤਰ੍ਹਾਂ, ਦੇਖੋ ਤੁਸੀਂ ਦੇਖ ਸਕਦੇ ਹੋ, ਮਿਕਸ ਕਰ ਲਏ ਆ। ਥੋੜਾ ਥੋੜਾ ਪਾਣੀ ਮਿਲਾਉਂਦੇ ਹੋਏ ਇਹਦਾ ਸਖਤ ਜਿਹਾ ਜਿਹੜਾ ਡੋ ਤਿਆਰ ਕਰਾਂਗੇ ਆਪਾਂ, ਆਟੇ ਵਾਂਗੂ, ਜਿੱਦਾਂ ਆਪਾਂ ਆਟਾ ਗੁੰਨਦੇ ਆ ਉਸੇ ਤਰ੍ਹਾਂ ਹੀ। ਹਾਂਜੀ, ਸਖਤ ਆ ਆਪਾਂ ਆਟਾ ਗੁੰਨਣਾ ਹੈ, ਪਤਲਾ ਜਮਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਪਤਲਾ ਬਣਿਆ ਤੇ ਆਪਣੇ ਮਟਰ ਤੇ ਜਾਂ ਮੱਠੀਆਂ ਜਿਹੜੀ ਮਟਰੀ ਆਪਾਂ ਤਿਆਰ ਕਰਨੀ ਹੈ ਬਿਲਕੁਲ ਸਹੀ ਨਹੀਂ ਬਣੇਗੀ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਆਟਾ ਬਿਲਕੁਲ ਤਿਆਰ ਹੋ ਗਿਆ ਹੈ, ਕਿੰਨਾ ਸਖਤ ਹੈ। ਹਾਂਜੀ, ਇਸ ਤਰ੍ਹਾਂ ਸਖਤ ਆਟਾ ਹੋਣਾ ਚਾਹੀਦਾ ਹੈ ਜਮਾਂ। ਹਾਂਜੀ, ਤੇ ਹੁਣ ਆਪਾਂ ਇਹਨੂੰ ਚੁੱਕ ਲਾਂਗੇ, ਇਹਦੇ 'ਚ ਡੱਬੇ 'ਚ ਰੱਖ ਲਾਂਗੇ 5 ਮਿੰਟ ਦੇ ਲਈ। ਤੇ ਇੱਧਰਲੀ ਸਾਈਡ ਤੇ ਆਪਾਂ ਹੁਣ ਹਾਂਜੀ, ਹੁਣ ਆਪਾਂ ਗੈਸ ਚਲਾ ਦੇ ਲੱਗੇ ਹਾਂ। ਹਾਂਜੀ, ਫਰਾਈ ਪੈਨ ਜਿਹੜਾ ਉਹ ਗਰਮ ਰੱਖਿਆ ਹੈ, ਥੋੜ੍ਹਾ ਵਿੱਚ ਪਾਣੀ ਇਹਨੂੰ ਸੁਕਾ ਲਈਏ ਤੇ ਬਾਅਦ ਵਿੱਚ ਇਹਦੇ 'ਚ ਪਾਉਂਦੇ ਆਪਾਂ ਤੇਲ। ਹਾਂਜੀ, ਤੇ ਓਨਾ ਚਿਰ ਆਪਾਂ ਲਾਗੇ ਪੇੜਾ ਜਿਹੜਾ ਉਹ ਤਿਆਰ ਕਰ ਲੈਂਦੇ ਹਾਂ। ਹਾਂਜੀ ਗਾਇਜ਼, ਪੇੜਾ ਆਪਾਂ ਕਰ ਲਿਆ ਏ, ਚੁੰਡਾ ਵੀ ਕਰ ਲਿਆ ਤੇ ਹੁਣ ਆਪਾਂ ਇਹਨੂੰ ਥਾਲੀ ਦੇ ਉੱਪਰ ਵੇਲਾਂਗੇ। ਜਿੱਡੀ ਵੱਡੀ ਆਪਣੀ ਥਾਲੀ ਹੈ, ਏਡਾ ਵੱਡਾ ਇਹਨੂੰ ਵੇਲ ਲੈਣਾ ਪੀਸ ਆਪਾਂ। ਹਾਂਜੀ, ਇਸ ਤਰ੍ਹਾਂ ਵੇਲ ਕੇ, ਥੋੜ੍ਹਾ ਮੋਟੀ ਹੋਣੀ ਚਾਹੀਦੀ ਕਿਉਂਕਿ ਆਪਾਂ ਮੱਠੀ ਤਿਆਰ ਕਰਨੀ ਹੈ ਤੇ ਬਾਅਦ ਵਿੱਚ ਜਦੋਂ ਆਪਾਂ ਤਿਆਰ ਕਰਾਂਗੇ ਮਟਰ ਤੇ ਫਿਰ ਆਪਾਂ ਬਰੀਕ ਰੱਖਾਂਗੇ ਥੋੜ੍ਹਾ। ਹੁਣ ਆਪਾਂ ਬਣਾਵਾਂਗੇ ਮੱਠੀਆਂ। ਇੱਕ, ਦੋ, ਤਿੰਨ ਬਣ ਗਈਆਂ ਆਪਣੀਆਂ। ਹਾਂਜੀ, ਲਾਉਣੇ ਜ਼ਰੂਰੀ, ਇਹਨੂੰ ਆਪਾਂ ਫੁਲਾਉਣਾ ਨਹੀਂ ਆ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਕਰਨਾ ਕਰਦ ਨਾਲ। ਹਾਂਜੀ, ਹੁਣ ਆਪਣਾ ਤੇਲ ਜਿਹੜਾ ਉਹ ਗਰਮ ਹੋ ਰਿਹਾ ਹੈ। ਹਾਂਜੀ ਗਾਇਜ਼, ਤੇਲ ਆਪਣਾ ਬਿਲਕੁਲ ਗਰਮ ਹੋ ਗਿਆ ਹੈ ਤੇ ਆਪਾਂ ਗੈਸ ਜਿਹੜਾ ਉਹ ਘੱਟ ਕਰਤਾ ਹੈ। ਹਾਂਜੀ, ਇਹ ਆਪਾਂ ਘੱਟ ਸੇਕ ਤੇ ਬਣਾਵਾਂਗੇ। ਤੇ ਹੁਣ ਆਪਾਂ ਪਾਉਣ ਲੱਗੇ ਵਿੱਚ ਮੱਠੀਆਂ, ਜਿਹੜੇ ਪੀਸ ਆਪਾਂ ਕੱਟ ਕੇ ਰੱਖੇ ਹੋਏ ਆ। ਹਾਂਜੀ, ਗੈਸ ਫੁੱਲ ਕਰ ਲਾਂਗੇ। ਹਾਂਜੀ, ਗੈਸ ਬੰਦ ਹੋ ਗਿਆ ਹਵਾ ਨਾਲ। ਹਾਂਜੀ ਗਾਇਜ਼, ਤਿੰਨ ਪਾਤੀਆਂ ਤੇ ਬਾਕੀ ਜਿਹੜੇ ਪੀਸ ਬਚੇ ਸੀ ਉਹ ਆਪਾਂ ਮਟਰੀ ਤਿਆਰ ਕਰ ਲਈ ਛੋਟੀ ਛੋਟੀ। ਹਾਂਜੀ, ਇਸ ਤਰ੍ਹਾਂ ਤੁਸੀਂ ਵੀ ਕਰ ਸਕਦੇ ਹੋ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਕਲਰ ਜਿਹੜਾ ਕਿੰਨਾ ਸੋਹਣਾ ਆ ਰਿਹਾ ਏ। ਹਾਂਜੀ, ਮੱਠੀ ਦਾ। ਤੇ ਆਪਾਂ ਜਿਹੜਾ ਬੱਚਿਆਂ ਨੂੰ ਇਦਾਂ ਹੀ ਘਰ ਦੇ ਵਿੱਚ ਜਿਹੜਾ ਵਰਚਾ ਸਕਦੇ ਹਾਂ ਜਦੋਂ ਬੱਚੇ ਜਿੱਦ ਕਰਦੇ ਹੋਣ ਬਾਹਰ ਚੀਜ਼ ਖਾਣ ਦੀ। ਹਾਂਜੀ, ਤੇ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਲੌਗ ਜਿਹੜਾ ਪੂਰਾ ਜ਼ਰੂਰ ਦੇਖਿਆ ਕਰੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ। ਹਾਂਜੀ, ਤੇ ਬਾਅਦ ਵਿੱਚ ਤੁਹਾਨੂੰ ਮਟਰ ਵੀ ਜਿਹੜੇ ਉਹ ਤਿਆਰ ਕਰਕੇ ਵਿਖਾਵਾਂਗੇ। ਹਾਂਜੀ, ਤੇ ਹੁਣ ਹੋ ਰਹੀ ਹੈ ਮੱਠੀ ਤਿਆਰ। ਗਾਇਜ਼, ਤੇ ਹੁਣ ਆਪਣੀ ਜਿਹੜੀ ਮੱਠੀ ਉਹ ਬਣ ਗਈ ਹੈ ਤੇ ਆਪਾਂ ਕੱਢ ਲੈ ਲੱਗੇ ਆ। ਨਾਲ ਦੀ ਨਾਲ ਜਿਹੜੀ ਆਪਾਂ ਛੋਟੀ ਮਟਰੀ ਪਾਈ ਸੀ ਉਹ ਵੀ ਬਣ ਗਈ ਹੈ।
ਹਾਂਜੀ, ਤੇ ਬਾਅਦ ਵਿੱਚ ਤੁਹਾਨੂੰ ਖਾ ਕੇ ਵਿਖਾਉਂਦੇ ਬੱਚੇ ਕਿਸ ਤਰ੍ਹਾਂ ਲੱਗੀ ਉਹਨਾਂ ਨੂੰ। ਹੱਥ ਗਾਇਜ਼, ਤੇ ਹੁਣ ਖੁਸ਼ੂ ਤੁਹਾਨੂੰ ਮੱਠੀ ਖਾ ਕੇ ਵਿਖਾਉਣ ਲੱਗਾ ਏ। ਹਾਂਜੀ, ਬਹੁਤ ਕੁਰਕਰੀ ਬਣੀ ਹੋਈ ਹੈ ਖਾਣ ਚ ਮੈਨੂੰ ਲੱਗਦਾ। ਹਾਂਜੀ, ਹੋਰ ਖਾ ਕੇ ਵੇਖੋ ਕਿੱਦਾਂ ਬਣੀ।
ਇੱਕ ਦਿਨ।
ਟੇਸਟੀ।
ਥੋੜੀ ਹੋਰ ਖਾ ਕੇ ਵਿਖਾਣਾ।
Very nice, very nice.
ਹਾਂਜੀ, ਤੇ ਇਹਨਾਂ ਨੂੰ ਵੀ ਬਹੁਤ ਹੀ ਸਵਾਦ ਲੱਗੀਆਂ ਏ। ਤੇ ਹੁਣ ਆਪਾਂ ਬਣਾਉਣ ਲੱਗੇ ਆ ਮਟਰ ਤੇ ਤੁਹਾਨੂੰ ਵੀ ਦਿਖਾਉਣੇ ਆ। ਗਾਇਜ਼, ਹੁਣ ਆਪਾਂ ਪੇੜਾ ਕਰ ਲਿਆ, ਚੁੰਡ ਕਰ ਲਈ ਹੈ ਤੇ ਹੁਣ ਆਪਾਂ ਜਿਹੜੇ ਮਟਰ ਬਣਾਉਣ ਲੱਗੇ ਆ, ਤੁਸੀਂ ਵੀ ਦੇਖਿਓ। ਹਾਂਜੀ, ਆਪਾਂ ਜਿੱਡੀ ਵੱਡੀ ਥਾਲੀ ਆ, ਏਡੀ ਵੱਡੀ ਰੋਟੀ ਵੇਲ ਲਾਂਗੇ, ਕਿਉਂਕਿ ਅੱਗੇ ਆਪਾਂ ਰੋਟੀ ਮੋਟੀ ਰੱਖੀ ਸੀ, ਆਪਾਂ ਮੱਠੀ ਤਿਆਰ ਕਰਨੀ ਸੀ। ਤੇ ਹੁਣ ਆਪਾਂ ਰੋਟੀ ਜਿਹੜੀ ਉਹ ਪਤਲੀ ਕਰਾਂਗੇ, ਕਿਉਂਕਿ ਆਪਾਂ ਮਟਰ ਜਿਹੜੇ ਉਹ ਤਿਆਰ ਕਰਨੇ ਆ। ਹਾਂਜੀ, ਬਲੌਗ ਨਾਲ ਜੁੜੇ ਰਹੋ। ਹਾਂਜੀ ਗਾਇਜ਼, ਦੇਖ ਸਕਦੇ ਹੋ ਤੁਸੀਂ, ਰੋਟੀ ਆਪਾਂ ਜਿਹੜੀ ਬਿਲਕੁਲ ਪਤਲੀ ਕਰਨੀ ਹੈ। ਤੇ ਹੁਣ ਆਪਾਂ ਮਟਰੀ ਜਿਹੜੀ ਉਹ ਕੱਟਾਂਗੇ, ਕਰਦ ਦੇ ਆਹ ਵਾਲੇ ਬੈਕ ਸਾਈਡ ਨਾਲ ਕੱਟਣੀ ਆ। ਹਾਂਜੀ, ਹਾਂਜੀ। ਹਾਂਜੀ, ਬਾਅਦ ਵਿੱਚ ਆਪਾਂ ਇਹਦੇ ਇੱਕ ਜਿਹੜੀ ਲੀਕ ਹੋਇਆ ਨੂੰ ਖਿੱਚ ਦਾਂਗੇ। ਹਾਂਜੀ, ਤੁਸੀਂ ਵੀ ਸਾਰੇ ਇਸ ਤਰ੍ਹਾਂ ਪੀਸ ਕਰ ਲੈਣੇ ਆ ਰੋਟੀ ਦੇ। ਹਾਂਜੀ। ਚਲੋ, ਹੁਣ ਆਪਾਂ ਗੈਸ ਜਿਹੜਾ ਘੱਟ ਕੀਤਾ, ਇਹਨੂੰ ਫੁੱਲ ਕਰ ਲਾਂਗੇ। ਹਾਂਜੀ, ਤੇ ਕੱਲਾ ਕੱਲਾ ਪੀਸ ਜਿਹੜਾ ਵਿੱਚ ਪਾ ਦਾਂਗੇ। ਤੁਸੀਂ ਚਾਹੋ ਤੇ ਇਹਦੇ ਚ ਵਲ ਵਿੰਗ ਵੀ ਪਾ ਸਕਦੇ ਹੋ। ਇਹ ਆਪਣੇ ਮਟਰ ਜਿਹੜੇ ਤਿਆਰ ਹੋ ਜਾਣਗੇ ਪ੍ਰੋਪਰ। ਤੁਸੀਂ ਵੀ ਦੇਖਣਾ, ਬਹੁਤ ਹੀ ਟੇਸਟੀ ਬਣਦੇ, ਕਿਉਂਕਿ ਆਪਾਂ ਘਰੇ ਤਿਆਰ ਕੀਤੇ, ਕਾਲੀ ਮਿਰਚ ਤੇ ਜੀਰਾ ਵਗੈਰਾ ਪਾ ਕੇ ਮਸਾਲਾ। ਹਾਂਜੀ, ਤੇ ਬਾਜ਼ਾਰੋਂ ਜਿਹੜੇ ਲਿਆਈ ਦੇ ਤੁਸੀਂ ਖਾ ਕੇ ਦੇਖੇ ਹੀ ਹੋਣੇ ਆ। ਹਾਂਜੀ, ਤੇ ਇਸ ਤਰ੍ਹਾਂ ਤੁਸੀਂ ਵੀ ਤਿਆਰ ਕਰ ਸਕਦੇ ਹੋ ਆਪਣੇ ਬੱਚਿਆਂ ਲਈ ਸਪੈਸ਼ਲ ਮਟਰ ਮੱਠੀਆਂ ਤਿਆਰ। ਹਾਂਜੀ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਮਟਰ ਜਿਹੜੇ ਆਪਣੇ ਕਿੱਡੇ ਸੋਹਣੇ ਫੁੱਲ ਗਏ ਆ। ਰੋਟੀ ਬਿਲਕੁਲ ਪਤਲੀ ਹੋਣੀ ਚਾਹੀਦੀ, ਜਿੰਨੀ ਆਪਣੀ ਰੋਟੀ ਪਤਲੀ ਹੋਵੇਗੀ, ਓਨੇ ਆਪਣੇ ਮਟਰ ਜਿਹੜੇ ਕੁਰਕੁਰੇ ਬਣਨਗੇ, ਬਹੁਤ ਹੀ ਟੇਸਟੀ ਤੇ ਕੁਰਕੁਰੇ ਬਣਦੇ ਆ। ਹਾਂਜੀ, ਅੱਗੇ ਬੱਚਿਆਂ ਨੂੰ ਮੱਠੀਆਂ ਬਹੁਤ ਟੇਸਟੀ ਲੱਗੀਆਂ ਐ ਤੇ ਹੁਣ ਮਟਰ ਦੇਖਦੇ ਆ ਬੱਚੇ ਕੀ ਆਂਦੇ ਆ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ, ਕਲਰ ਦੇਖੋ ਕਿੰਨਾ ਸੋਹਣਾ ਆ ਰਿਹਾ ਹੈ, ਕਿਉਂਕਿ ਗੈਸ ਜਿਹੜਾ ਤੇਲ ਪਹਿਲਾਂ ਘੱਟ ਹੀ ਰੱਖਣਾ ਹੈ ਸੇਕ, ਤੇ ਬਾਅਦ ਵਿੱਚ ਫੁੱਲ ਕਰ ਲੈਣਾ ਜਦੋਂ ਆਪਾਂ ਵਿੱਚ ਪਾਉਣੇ ਮਟਰ।
ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਮਟਰ ਵੀ ਆਪਣੇ ਬਿਲਕੁਲ ਰੈਡੀ ਆ, ਤਿਆਰ ਹੋ ਗਏ। ਕਿੱਡੇ ਸੋਹਣੇ ਬਣੇ, ਦੇਖਣ 'ਚ ਜਿੰਨੇ ਟੇਸਟੀ ਲੱਗ ਰਹੇ, ਇੰਨੇ ਖਾਣ 'ਚ ਵੀ ਟੇਸਟੀ ਆ। ਹਾਂਜੀ, ਇੱਕ ਵਾਰ ਜ਼ਰੂਰ ਟਰਾਈ ਕਰਨਾ, ਜਿਸ ਤਰ੍ਹਾਂ ਅਸੀਂ ਤੁਹਾਨੂੰ ਬਣਾ ਕੇ ਵਿਖਾਏ ਆ, ਇਸ ਤਰ੍ਹਾਂ ਬਣਾ ਕੇ ਜ਼ਰੂਰ ਟਰਾਈ ਕਰਨਾ। Okay, bye, Tata.